ਮੈਨੂੰ ਸਹੁਰੇ ਘਰ ਵਿੱਚ ਆਏ ਹੋਏ ਚਾਰ ਦਿਨ ਹੋ ਗਏ ਸੀ ਅਤੇ ਮੈਨੂੰ ਆਪਣੇ ਪਤੀ ਦੀ ਰੂਟੀਨ ਦਾ ਚੰਗੀ ਤਰ੍ਹਾਂ ਅੰਦਾਜ਼ਾ ਹੋ ਗਿਆ ਸੀ ਕਿ ਉਹ ਰੋਜ਼ਾਨਾ ਰਾਤ ਨੂੰ ਦੁੱਧ ਪੀਣਾ ਪਸੰਦ ਕਰਦੇ ਸੀ। ਪਰ ਮੈਂ ਭੁਲੱਕੜ ਸੀ, ਛੋਟੀ-ਛੋਟੀ ਗੱਲਾਂ ਨੂੰ ਮੈਂ ਭੁੱਲ ਜਾਂਦੀ ਸੀ ਅਤੇ ਕੁਝ ਗੱਲਾਂ ਨੂੰ ਮੈਂ ਸਿਰ ਤੇ ਸਵਾਰ ਕਰ ਲਿਆ ਕਰਦੀ ਸੀ ਅਤੇ ਘੰਟਾ-ਘੰਟਾ ਉਹਨਾਂ ਦੇ ਬਾਰੇ ਵਿੱਚ ਸੋਚਦੀ ਰਹਿੰਦੀ ਸੀ। ਤਿੰਨ ਦਿਨ ਤੋਂ ਮੇਰੇ ਪਤੀ ਮੈਨੂੰ ਇਹ ਗੱਲ ਯਾਦ ਕਰਵਾ ਰਹੇ ਸੀ ਕਿ ਰੋਜ਼ਾਨਾ ਰਾਤ ਨੂੰ ਯਾਦ ਨਾਲ ਦੁੱਧ ਦਾ ਗਿਲਾਸ ਕਮਰੇ ਵਿੱਚ ਲੈ ਆਇਆ ਕਰੋ, ਮੈਨੂੰ ਦੁੱਧ ਪੀਣ ਦੀ ਆਦਤ ਹੈ। ਹੁਣ ਫਿਰ ਮੈਂ ਉਹਨਾਂ ਦੀ ਇਸ ਗੱਲ ਨੂੰ ਭੁੱਲ ਗਈ ਸੀ ਅਤੇ ਜਦੋਂ ਉਹ ਕਮਰੇ ਵਿੱਚ ਆ ਕੇ ਮੇਰੇ ਕੋਲ ਖੜੇ ਹੋਏ ਤਾਂ ਉਹਨਾਂ ਨੇ ਮੈਨੂੰ ਗੁੱਸੇ ਵਿੱਚ ਇਹ ਗੱਲ ਪੁੱਛੀ ਸੀ। ਮੈਂ ਇੱਕਦਮ ਘਬਰਾ ਗਈ ਅਤੇ ਤੁਰੰਤ ਆਪਣੀ ਜਗ੍ਹਾ ਤੋਂ ਉੱਠੀ ਅਤੇ ਜਦੋਂ ਰਸੋਈ ਵਿੱਚ ਆਈ ਤਾਂ ਮੇਰੀ ਸੱਸ ਆਪਣੇ ਕਮਰੇ ਵਿੱਚ ਜਾ ਚੁੱਕੇ ਸੀ। ਜਦੋਂ ਮੈਂ ਦੁੱਧ ਗਰਮ ਕਰਕੇ ਵਾਪਸ ਆ ਰਹੀ ਸੀ ਤਾਂ ਇਹ ਦੇਖ ਕੇ ਡਰ ਗਈ, ਕਿਉਂਕਿ ਮੇਰੇ ਸੱਸ ਸਹੁਰੇ ਦੇ ਕਮਰੇ ਵਿੱਚੋਂ ਅਜੀਬੋ-ਗਰੀਬ ਆਵਾਜ਼ਾਂ ਆ ਰਹੀਆਂ ਸਨ। ਮੇਰੀ ਸੱਸ ਬਾਰ-ਬਾਰ ਇੱਕ ਹੀ ਗੱਲ ਕਰੀ ਜਾ ਰਹੀ ਸੀ ਕਿ ਹੁਣ ਬਸ ਵੀ ਕਰੋ, ਮੈਂ ਥੱਕ ਗਈ ਹਾਂ, ਹੁਣ ਮੇਰੇ ਵਿੱਚ ਹਿੰਮਤ ਨਹੀਂ ਹੈ, ਤੂੰ ਤਾਂ ਬਹੁਤ ਤਾਕਤਵਰ ਹੈ ਪਰ ਮੈਂ ਕਮਜ਼ੋਰ ਹਾਂ। ਉਸ ਸਮੇਂ ਮੇਰੇ ਸਹੁਰੇ ਦੀ ਗੁੱਸੇ ਭਰੀ ਆਵਾਜ਼ ਸੁਣਾਈ ਦਿੱਤੀ ਸੀ, ਇਸ ਵਿੱਚ ਥੱਕਣ ਵਾਲੀ ਕਿਹੜੀ ਗੱਲ ਹੈ, ਹੁਣੇ ਤੋਂ ਤੂੰ ਥੱਕ ਗਈ ਹੈ, ਚੱਲ ਜਲਦੀ ਤੋਂ ਫਿਰ ਤੋਂ ਸ਼ੁਰੂ ਹੋ ਜਾ, ਇੱਧਰ ਆ ਜਾਓ ਮੇਰੇ ਕੋਲ। ਇਹ ਸਭ ਸੁਣ ਕੇ ਮੈਂ ਹੈਰਾਨ ਹੋ ਕੇ ਆਪਣੇ ਕਮਰੇ ਵਿੱਚ ਆ ਗਈ ਅਤੇ ਜਦੋਂ ਮੈਂ ਸੌਣ ਲਈ ਲੇਟੀ ਤਾਂ ਮੇਰੇ ਦਿਮਾਗ ਵਿੱਚ ਇਹੀ ਗੱਲ ਗੂੰਜ ਰਹੀ ਸੀ ਕਿ ਮੇਰਾ ਸਹੁਰਾ ਤਾਂ ਦੇਖਣ ਵਿੱਚ ਹੱਡੀ ਦੇ ਢਾਂਚੇ ਵਰਗਾ ਹੈ, ਪਰ ਮੈਂ ਇਹ ਨਹੀਂ ਜਾਣਦੀ ਸੀ ਕਿ ਉਹ ਇਸ ਕਦਰ ਤਾਕਤਵਰ ਸੀ ਕਿ ਇਸ ਉਮਰ ਵਿੱਚ ਵੀ ਉਹਨਾਂ ਨੇ ਮੇਰੀ ਸੱਸ ਦੀਆਂ ਚੀਕਾਂ ਕਢਵਾ ਦਿੱਤੀਆਂ ਸੀ। ਮੈਂ ਵੀ ਅਜਿਹਾ ਹੀ ਪਤੀ ਚਾਹੁੰਦੀ ਸੀ, ਪਰ ਮੇਰਾ ਪਤੀ ਤਾਂ ਬਹੁਤ ਜਲਦੀ ਥੱਕ ਜਾਂਦਾ ਸੀ। ਮੈਂ ਇਸ ਬਾਰੇ ਵਿੱਚ ਸੋਚਦੇ ਸੋਚਦੇ ਸੋ ਗਈ ਸੀ। ਸਵੇਰੇ ਜਦੋਂ ਮੇਰੀ ਅੱਖ ਖੁੱਲੀ ਤਾਂ ਮੇਰੀ ਸੱਸ ਰੋਜ਼ ਦੀ ਤਰ੍ਹਾਂ ਘਰ ਦੇ ਕੰਮ ਕਰ ਰਹੀ ਸੀ ਅਤੇ ਉਹਨਾਂ ਦਾ ਮਿਜ਼ਾਜ ਬਿਲਕੁਲ ਸਿੱਧਾ ਸਾਦਾ ਜਿਹਾ ਸੀ। ਲੱਗ ਨਹੀਂ ਰਿਹਾ ਸੀ ਕਿ ਉਹ ਪੂਰੀ ਰਾਤ ਇਹ ਸਭ ਕਰ ਰਹੀ ਹੈ। ਦਿਨ ਨੂੰ ਜਦੋਂ ਮੇਰਾ ਸਹੁਰਾ ਵੀ ਘਰ ਆ ਗਿਆ ਤਾਂ ਤੁਰੰਤ ਹੀ ਉਹਨਾਂ ਨੇ ਮੇਰੀ ਸੱਸ ਨੂੰ ਵੀ ਕਮਰੇ ਵਿੱਚ ਬੁਲਾ ਲਿਆ। ਹੁਣ ਮੈਂ ਖਾਣਾ ਬਣਾ ਚੁੱਕੀ ਸੀ। ਮੈਂ ਆਪਣੀ ਸੱਸ ਨੂੰ ਖਾਣੇ ਲਈ ਬੁਲਾਉਣ ਲਈ ਉਹਨਾਂ ਦੇ ਕਮਰੇ ਕੋਲ ਗਈ ਤਾਂ ਜਿਵੇਂ ਹੀ ਮੈਂ ਦਰਵਾਜ਼ੇ ਦੇ ਕੋਲ ਪਹੁੰਚੀ, ਇਹ ਦੇਖ ਕੇ ਮੈਂ ਹੈਰਾਨ ਰਹਿ ਗਈ ਕਿ ਰਾਤ ਵਾਲਾ ਉਹੀ ਮੰਜ਼ਰ ਫਿਰ ਤੋਂ ਫਿਰ ਤੋਂ ਮੇਰੀ ਸੱਸ ਉਸ ਗੱਲ ਦੀ ਤਕਰਾਰ ਕਰੀ ਜਾ ਰਹੀ ਸੀ ਕਿ ਮੈਂ ਥੱਕ ਗਈ ਹਾਂ, ਬਸ ਕਰੋ, ਰਹਿਮ ਕਰੋ ਮੇਰੇ ਤੇ, ਇਸ ਉਮਰ ਵਿੱਚ ਮੇਰੇ ਵਿੱਚ ਹਿੰਮਤ ਨਹੀਂ ਹੈ, ਇਹ ਸਭ ਕੁਝ ਮੈਂ ਨਹੀਂ ਸਹਿ ਸਕਦੀ। ਅਤੇ ਮੈਂ ਹੈਰਾਨ ਪਰੇਸ਼ਾਨ ਜਿਹੀ ਵਾਪਸ ਆ ਗਈ ਸੀ। ਤੇ ਰਸੋਈ ਵਿੱਚ ਵਾਪਸ ਆਉਣ ਤੋਂ ਬਾਅਦ ਮੈਂ ਇਹੀ ਸੋਚ ਰਹੀ ਸੀ ਕਿ ਆਖਰ ਮੇਰਾ ਸਹੁਰਾ ਅਜਿਹਾ ਕੀ ਖਾਂਦਾ ਸੀ ਜੋ ਇਸ ਕਦਰ ਤਾਕਤਵਰ ਸੀ।
ਅੱਧੇ ਘੰਟੇ ਦੇ ਬਾਅਦ ਮੈਂ ਦੁਬਾਰਾ ਤੋਂ ਉਹਨਾਂ ਦੇ ਕਮਰੇ ਵਿੱਚ ਗਈ ਤੇ ਦੁਬਾਰਾ ਤੋਂ ਉਹੀ ਆਵਾਜ਼ਾਂ ਗੂੰਜ ਰਹੀਆਂ ਸਨ। ਹੁਣ ਤਾਂ ਮੇਰੇ ਛੱਕੇ ਛੁੱਟ ਗਏ ਸੀ ਤੇ ਮੈਂ ਇਹ ਸੋਚਣ ਤੇ ਮਜਬੂਰ ਹੋ ਗਈ ਸੀ ਕਿ ਪਤਾ ਨਹੀਂ ਉਹ ਅਜਿਹੀ ਕਿਹੜੀ ਚੀਜ਼ ਇਸਤੇਮਾਲ ਕਰਦੇ ਹਨ ਜਿਸ ਦੀ ਵਜ੍ਹਾ ਨਾਲ ਉਹ ਇੰਨੀ ਦੇਰ ਤੱਕ ਇੱਕ ਹੀ ਕੰਮ ਕਰੀ ਜਾ ਰਹੇ ਹਨ ਤੇ ਉਹਨਾਂ ਨੂੰ ਥੱਕਣ ਦਾ ਅਹਿਸਾਸ ਤੱਕ ਨਹੀਂ ਹੋ ਰਿਹਾ ਹੈ। ਹੁਣ ਮੈਂ ਦਿਲ ਹੀ ਦਿਲ ਵਿੱਚ ਇਹ ਜਾਣਨਾ ਚਾਹੁੰਦੀ ਸੀ ਕਿ ਮੇਰੀ ਸੱਸ ਉਹਨਾਂ ਨੂੰ ਕੀ ਦਿੰਦੀ ਹੈ। ਪੰਦਰਾਂ ਮਿੰਟ ਦੇ ਬਾਅਦ ਮੇਰੀ ਸੱਸ ਖੁਦ ਹੀ ਕਮਰੇ ਤੋਂ ਬਾਹਰ ਆ ਗਈ ਸੀ। ਕਮਰੇ ਤੋਂ ਬਾਹਰ ਆਉਣ ਦੇ ਬਾਅਦ ਉਹਨਾਂ ਦਾ ਚਿਹਰਾ ਨੋਰਮਲ ਸੀ, ਪਰ ਉਹਨਾਂ ਦੇ ਦੋਵੇਂ ਹੱਥ ਆਪਣੀ ਕਮਰ ਤੇ ਰੱਖੇ ਹੋਏ ਸੀ ਤੇ ਸਾਹ ਚੜਾਉਂਦੇ ਹੋਏ ਕਹਿ ਰਹੀ ਸੀ ਕਿ ਇਹ ਕਮਰ ਦਾ ਦਰਦ ਪਤਾ ਨਹੀਂ ਕਦੋਂ ਮੇਰੀ ਜਾਨ ਛੱਡੇਗਾ। ਉਹਨਾਂ ਦੀ ਗੱਲ ਸੁਣ ਕੇ ਮੈਂ ਬਹੁਤ ਮੁਸ਼ਕਿਲ ਨਾਲ ਆਪਣੀ ਹੱਸੀ ਰੋਕੀ ਸੀ। ਮੈਂ ਉਹਨਾਂ ਨੂੰ ਕੁਝ ਕਹਿੰਦੇ ਕਹਿੰਦੇ ਰੁਕ ਗਈ ਸੀ। ਹੁਣ ਮੈਂ ਇਹ ਜਾਣਨਾ ਚਾਹੁੰਦੀ ਸੀ ਕਿ ਮੇਰੀ ਸੱਸ ਉਹਨਾਂ ਨੂੰ ਕੀ ਖਵਾਉਂਦੀ ਹੈ ਜੋ ਉਹਨਾਂ ਦੀ ਤਾਕਤ ਇਸ ਹੱਦ ਤੱਕ ਵੱਧ ਗਈ ਹੈ, ਪਰ ਉਹਨਾਂ ਤੇ ਨਜ਼ਰ ਰੱਖਣ ਦੇ ਬਾਵਜੂਦ ਵੀ ਮੈਂ ਉਸ ਚੀਜ਼ ਤੱਕ ਨਹੀਂ ਪਹੁੰਚ ਸਕੀ ਸੀ। ਹਾਲਾਂਕਿ ਮੇਰਾ ਸਾਰਾ ਧਿਆਨ ਹਰ ਸਮੇਂ ਉਹਨਾਂ ਦੇ ਵੱਲ ਹੀ ਹੁੰਦਾ ਸੀ। ਮੇਰਾ ਪਤੀ ਆਪਣੇ ਬਾਪ ਤੋਂ ਬਹੁਤ ਅਲੱਗ ਸੀ, ਬਹੁਤ ਜਲਦੀ ਥੱਕ ਜਾਂਦਾ ਸੀ ਅਤੇ ਸੌਣ ਲਈ ਲੇਟ ਜਾਂਦਾ ਸੀ, ਪਰ ਮੈਂ ਅਕਸਰ ਅੱਧੀ ਰਾਤ ਤੱਕ ਜਾਗਦੀ ਰਹਿੰਦੀ ਸੀ ਅਤੇ ਆਪਣੇ ਪਤੀ ਦੇ ਪਿਆਰ ਲਈ ਤਰਸਦੀ ਰਹਿੰਦੀ ਸੀ। ਉਸ ਸਮੇਂ ਮੇਰਾ ਧਿਆਨ ਆਪਣੇ ਸੱਸ ਸਹੁਰੇ ਦੇ ਕਮਰੇ ਵੱਲ ਚਲਾ ਜਾਂਦਾ ਸੀ ਕਿ ਉਹ ਵੀ ਤਾਂ ਸੀ ਜੋ ਇਸ ਬੁਢਾਪੇ ਵਿੱਚ ਵੀ ਜ਼ਿੰਦਗੀ ਦਾ ਕਿਸ ਤਰ੍ਹਾਂ ਮਜ਼ਾ ਲੈ ਰਹੇ ਹਨ। ਕੁਮਾਰ ਇਸ ਰਾਤ ਵੀ ਮੇਰੇ ਹਿਸਾਬ ਨਾਲ ਜਲਦੀ ਸੌ ਗਏ, ਪਰ ਮੇਰੇ ਜਜ਼ਬਾਤ ਬੁਰੀ ਤਰ੍ਹਾਂ ਨਾਲ ਮਚਲ ਰਹੇ ਸਨ। ਮੈਂ ਸੋਚ ਰਹੀ ਸੀ ਕਿ ਕਾਸ਼ ਮੇਰਾ ਪਤੀ ਵੀ ਮੇਰੇ ਸਹੁਰੇ ਦੀ ਤਰ੍ਹਾਂ ਹੁੰਦਾ ਤਾਂ ਅੱਜ ਮੈਂ ਵੀ ਜ਼ਿੰਦਗੀ ਨੂੰ ਭਰਪੂਰ ਤਰੀਕੇ ਨਾਲ ਜੀ ਰਹੀ ਹੁੰਦੀ। ਉਸ ਸਮੇਂ ਮੇਰੇ ਦਿਮਾਗ ਵਿੱਚ ਵੀ ਸੱਸ ਦੀ ਆਵਾਜ਼ਾਂ ਗੂੰਜਣ ਲੱਗੀਆਂ, ਜੋ ਬਸ ਸਹੁਰੇ ਨੂੰ ਕਹਿੰਦੀ ਸੀ ਕਿ ਹੁਣ ਬਸ ਵੀ ਕਰੋ, ਛੱਡ ਵੀ ਦਿਓ, ਮੇਰੀ ਬਸ ਹੋ ਗਈ ਹੈ। ਅਤੇ ਇਹ ਗੱਲ ਯਾਦ ਆਉਂਦੇ ਹੀ ਮੇਰੇ ਵਜੂਦ ਵਿੱਚ ਲਹਿਰਾਂ ਦੌੜਨ ਲੱਗ ਜਾਂਦੀਆਂ ਸਨ। ਉਸ ਸਮੇਂ ਮੇਰੇ ਦਿਮਾਗ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਮੈਂ ਉਹਨਾਂ ਦੇ ਕਮਰੇ ਵਿੱਚ ਝਾਕ ਕੇ ਦੇਖਾਂ ਕਿ ਉਹ ਦੋਵੇਂ ਅਜਿਹਾ ਕੀ ਕਰਦੇ ਹਨ ਤੇ ਮੇਰਾ ਸਹੁਰਾ ਕੀ ਖਾਂਦਾ ਹੈ ਜੋ ਉਹਨਾਂ ਦੀ ਤਾਕਤ ਤੂਫਾਨ ਤੱਕ ਪਹੁੰਚੀ ਹੋਈ ਹੈ। ਆਪਣੀ ਸੱਸ ਦੀ ਨਿਗਰਾਨੀ ਕਰਨ ਤੇ ਮੈਨੂੰ ਕੁਝ ਨਹੀਂ ਮਿਲਿਆ। ਉਸ ਸਮੇਂ ਮੈਂ ਸੋਚ ਰਹੀ ਸੀ ਕਿ ਯਕੀਨਨ ਉਹ ਚੀਜ਼ ਉਹਨਾਂ ਨੇ ਆਪਣੇ ਕਮਰੇ ਵਿੱਚ ਲੁਕਾ ਕੇ ਰੱਖੀ ਹੋਵੇਗੀ ਅਤੇ ਮੈਂ ਉਹ ਚੀਜ਼ ਦੇਖਣਾ ਚਾਹੁੰਦੀ ਸੀ। ਇਸ ਸਮੇਂ ਮੇਰਾ ਦਿਲ ਉਹਨਾਂ ਦੋਵਾਂ ਨੂੰ ਦੇਖਣ ਲਈ ਮਚਲਣ ਲੱਗਿਆ ਸੀ ਕਿ ਉਹ ਦੋਵੇਂ ਕੀ ਕਰ ਰਹੇ ਹੋਣਗੇ। ਉਸ ਸਮੇਂ ਮੈਂ ਆਪਣੀ ਜਗ੍ਹਾ ਤੋਂ ਉੱਠੀ ਤੇ ਸੱਸ ਸਹੁਰੇ ਦੇ ਕਮਰੇ ਦੇ ਬਾਹਰ ਆ ਗਈ ਸੀ। ਉਹਨਾਂ ਦੇ ਕਮਰੇ ਦੀ ਲਾਈਟ ਹੁਣ ਵੀ ਜਗ ਰਹੀ ਸੀ। ਇਸ ਦਾ ਮਤਲਬ ਸੀ ਕਿ ਉਹ ਦੋਵੇਂ ਹੁਣ ਤੱਕ ਜਾਗ ਰਹੇ ਸਨ। ਉਸ ਸਮੇਂ ਖਿੜਕੀ ਦੇ ਬਾਹਰ ਤੋਂ ਫਿਰ ਤੋਂ ਉਹਨਾਂ ਦੀ ਆਵਾਜ਼ ਆਉਣ ਲੱਗੀ। ਮੇਰੀ ਸੱਸ ਲਗਾਤਾਰ ਮੇਰੇ ਸਹੁਰੇ ਨੂੰ ਕਹਿ ਰਹੀ ਸੀ ਕਿ ਤੂੰ ਇਸ ਉਮਰ ਵਿੱਚ ਵੀ ਮੈਨੂੰ ਨਹੀਂ ਛੱਡ ਰਿਹਾ ਹੈ, ਜਾਣਦਾ ਹੈ ਕਿ ਹੁਣ ਮੇਰੇ ਵਿੱਚ ਇੰਨਾ ਦਮ ਨਹੀਂ ਰਿਹਾ। ਅਤੇ ਮੇਰੇ ਸਹੁਰੇ ਦਾ ਕਹਿਣਾ ਸੀ ਕਿ ਬਸ ਥੋੜੀ ਦੇਰ ਹੋਰ, ਥੋੜੀ ਦੇਰ ਹੋਰ ਬਰਦਾਸ਼ਤ ਕਰ ਲਓ, ਫਿਰ ਮੈਂ ਤੈਨੂੰ ਤੰਗ ਨਹੀਂ ਕਰੂੰਗਾ। ਤੇ ਮੇਰੀ ਸੱਸ ਫਿਰ ਥੋੜੀ ਦੇਰ ਦੇ ਲਈ ਚੁੱਪ ਹੋ ਗਈ। ਮੈਂ ਖਿੜਕੀ ਤੋਂ ਝਾਕ ਕੇ ਅੰਦਰ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਖਿੜਕੀ ਦੇ ਅੱਗੇ ਪਰਦੇ ਸੀ। ਸਿਰਫ ਆਵਾਜ਼ ਬਾਹਰ ਆ ਰਹੀ ਸੀ, ਬਾਹਰ ਤੋਂ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਇਹ ਦੇਖ ਕੇ ਮੇਰਾ ਦਿਲ ਉਦਾਸ ਹੋ ਗਿਆ ਸੀ ਤੇ ਮੈਂ ਬੁਝੇ ਦਿਲ ਨਾਲ ਆਪਣੇ ਕਮਰੇ ਵਿੱਚ ਆ ਗਈ। ਜਿਵੇਂ ਹੀ ਮੈਂ ਆਪਣੇ ਬਿਸਤਰ ਤੇ ਆ ਕੇ ਲੇਟੀ ਤਾਂ ਮੇਰੇ ਪਤੀ ਅਜੀਬ ਜਿਹੇ ਅੰਦਾਜ਼ ਵਿੱਚ ਬੋਲੇ ਕਿ ਤੂੰ ਇਸ ਸਮੇਂ ਕਿੱਥੋਂ ਆ ਰਹੀ ਹੈ? ਉਹਨਾਂ ਦਾ ਅੰਦਾਜ਼ ਮੈਨੂੰ ਹੈਰਾਨ ਕਰ ਗਿਆ ਸੀ। ਮੈਂ ਇੱਕਦਮ ਉਹਨਾਂ ਨੂੰ ਮੁੜ ਕੇ ਦੇਖਿਆ। ਕੁਮਾਰ ਆਪਣੀ ਜਗ੍ਹਾ ਤੋਂ ਉੱਠ ਕੇ ਬੈਠ ਗਿਆ ਤੇ ਮੈਨੂੰ ਅਜੀਬ ਜਿਹੀ ਨਜ਼ਰਾਂ ਨਾਲ ਦੇਖਦੇ ਹੋਏ ਬੋਲੇ, ਤੂੰ ਸਮਝ ਕੀ ਰਹੀ ਸੀ ਕਿ ਮੈਂ ਸੋ ਰਿਹਾ ਹਾਂ ਤਾਂ ਤੂੰ ਕੁਝ ਵੀ ਕਰ ਲਵੇਗੀ ਤਾਂ ਮੈਨੂੰ ਪਤਾ ਨਹੀਂ ਚੱਲੇਗਾ? ਉਹਨਾਂ ਦਾ ਅੰਦਾਜ਼ ਮੈਨੂੰ ਹੈਰਾਨ ਪਰੇਸ਼ਾਨ ਕਰ ਗਿਆ ਸੀ। ਸੱਚ ਸੱਚ ਦੱਸ, ਕਿੱਥੇ ਗਈ ਸੀ ਤੂੰ? ਮੈਂ ਇਸ ਸਭ ਤੋਂ ਗੜਬੜਾ ਕੇ ਰਹਿ ਗਈ ਤੇ ਕਹਿਣ ਲੱਗੀ ਕਿ ਮੇਰੀ ਤਬੀਅਤ ਖਰਾਬ ਸੀ, ਮੇਰਾ ਦਿਮਾਗ ਫਟ ਰਿਹਾ ਸੀ, ਇਸ ਲਈ ਮੈਂ ਬਾਹਰ ਵਿਹੜੇ ਵਿੱਚ ਗਈ ਸੀ ਤੇ ਇਸ ਵਿੱਚ ਕੀ ਬੁਰਾਈ ਹੈ? ਮੈਂ ਕੰਬਦੀ ਹੋਈ ਆਵਾਜ਼ ਵਿੱਚ ਬੋਲੀ ਤਾਂ ਇੱਕ ਪਲ ਨੂੰ ਕੁਮਾਰ ਚੁੱਪ ਹੋ ਗਿਆ ਤੇ ਫਿਰ ਥੋੜੀ ਨਰਮੀ ਨਾਲ ਬੋਲੇ ਕਿ ਤੈਨੂੰ ਕਿਸ ਨੇ ਕਿਹਾ ਸੀ ਕਿ ਅੱਧੀ ਰਾਤ ਨੂੰ ਕਮਰੇ ਤੋਂ ਬਾਹਰ ਨਿਕਲ ਕੇ ਵਿਹੜੇ ਵਿੱਚ ਜਾਣ ਨੂੰ? ਜੇਕਰ ਅੱਗੇ ਤੋਂ ਤਬੀਅਤ ਖਰਾਬ ਹੋਵੇ ਤਾਂ ਮੈਨੂੰ ਜਗਾ ਦਿਆ ਕਰ ਅਤੇ ਇਕੱਲੇ ਕਮਰੇ ਤੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਇੰਨਾ ਕਹਿ ਕੇ ਉਹ ਫਿਰ ਤੋਂ ਨੀਂਦ ਦੀਆਂ ਵਾਦੀਆਂ ਵਿੱਚ ਖੋ ਗਏ ਸੀ, ਇਹ ਜਾਣੇ ਬਿਨਾਂ ਕਿ ਮੇਰੇ ਦਿਲ ਵਿੱਚ ਕੀ ਤੂਫਾਨ ਮਚ ਰਿਹਾ ਸੀ। ਮੈਂ ਤਾਂ ਉਹਨਾਂ ਦੇ ਪਿਆਰ ਲਈ ਤੜਫ ਰਹੀ ਸੀ, ਪਰ ਖੁਦ ਤੋਂ ਉਹਨਾਂ ਦੇ ਕੋਲ ਜਾਣ ਦੀ ਹਿੰਮਤ ਨਹੀਂ ਸੀ ਅਤੇ ਪਤਾ ਨਹੀਂ ਕਦੋਂ ਮੈਂ ਵੀ ਨੀਂਦ ਦੇ ਆਗੋਸ਼ ਵਿੱਚ ਚਲੀ ਗਈ। ਮੈਂ ਦਿਨ ਰਾਤ ਉਹਨਾਂ ਦੀ ਇਹੀ ਆਵਾਜ਼ ਸੁਣਦੀ ਸੀ ਜੋ ਮੇਰੇ ਅੰਦਰ ਅੱਗ ਪੈਦਾ ਕਰਦੀ ਰਹਿੰਦੀ ਸੀ ਅਤੇ ਮੈਂ ਸੋਚਦੀ ਸੀ ਕਿ ਆਖਰ ਦੇਖਾਂ ਤਾਂ ਸਹੀ ਕਿ ਉਹ ਇਹ ਸਭ ਕੀ ਕਰ ਰਹੇ ਹਨ। ਇੱਕ ਦਿਨ ਮੇਰੇ ਪਤੀ ਨੇ ਦੱਸਿਆ ਕਿ ਉਹ ਦੋ ਦਿਨ ਦੇ ਲਈ ਸ਼ਹਿਰ ਤੋਂ ਬਾਹਰ ਜਾ ਰਹੇ ਹਨ ਤੇ ਹੁਣ ਉਹ ਘਰ ਵਾਪਸ ਦੋ ਦਿਨ ਦੇ ਬਾਅਦ ਹੀ ਆਉਣਗੇ। ਜਦੋਂ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਤਾਂ ਮੇਰੇ ਦਿਮਾਗ ਵਿੱਚ ਇੱਕ ਚੰਗਾ ਜਿਹਾ ਪਲਾਨ ਆਇਆ ਤੇ ਮੈਂ ਸੋਚਣ ਲੱਗੀ ਕਿ ਕਿਉਂ ਨਾ ਮੈਂ ਇਸ ਪਲਾਨ ਤੇ ਅਮਲ ਕਰਾਂ ਤਾਂ ਮੈਂ ਇਸ ਬਾਰੇ ਵਿੱਚ ਜਾਣ ਸਕਦੀ ਹਾਂ ਕਿ ਉਹਨਾਂ ਦੋਵਾਂ ਦੇ ਕਮਰੇ ਵਿੱਚ ਆਖਰ ਹੋ ਕੀ ਰਿਹਾ ਹੈ। ਮੇਰੇ ਸੱਸ ਸਹੁਰਾ ਸ਼ਾਮ ਨੂੰ ਖਾਣਾ ਖਾਣ ਦੇ ਬਾਅਦ ਲਾਨ ਵਿੱਚ ਚੱਕਰ ਕੱਟਦੇ ਸੀ ਤੇ ਨਾਲ ਇੱਕ ਦੂਜੇ ਨਾਲ ਗੱਲ ਵੀ ਕਰਦੇ ਸੀ। ਮੈਂ ਉਹਨਾਂ ਦੋਵਾਂ ਨੂੰ ਦੇਖ ਕੇ ਹੈਰਾਨ ਹੁੰਦੀ ਸੀ ਕਿ ਇਸ ਉਮਰ ਵਿੱਚ ਵੀ ਇੰਨਾ ਸਮਾਂ ਗੁਜ਼ਾਰਨ ਦੇ ਬਾਅਦ ਵੀ ਉਹਨਾਂ ਦੋਵਾਂ ਵਿੱਚ ਖੂਬ ਦੋਸਤੀ ਸੀ ਤੇ ਛੋਟੀ-ਛੋਟੀ ਗੱਲ ਉਹ ਇੱਕ ਦੂਜੇ ਨਾਲ ਕਰਦੇ ਸੀ। ਪਰ ਮੇਰੀ ਜ਼ਿੰਦਗੀ ਉਹਨਾਂ ਦੋਵਾਂ ਤੋਂ ਬਹੁਤ ਅਲੱਗ ਹੈ। ਇਹ ਲੋਕ ਇਸ ਉਮਰ ਵਿੱਚ ਪਹੁੰਚ ਜਾਣ ਦੇ ਬਾਵਜੂਦ ਵੀ ਹੁਣ ਤੱਕ ਜ਼ਿੰਦਗੀ ਨੂੰ ਭਰਪੂਰ ਤਰੀਕੇ ਨਾਲ ਗੁਜ਼ਾਰ ਰਹੇ ਸੀ ਤੇ ਇੱਕ ਅਸੀਂ ਦੋਵੇਂ ਹਾਂ। ਉਸ ਦਿਨ ਮੈਂ ਜਲਦੀ-ਜਲਦੀ ਆਪਣੇ ਸਾਰੇ ਕੰਮ ਖਤਮ ਕੀਤੇ ਤੇ ਫਿਰ ਮੈਂ ਆਪਣੀ ਸੱਸ ਦੇ ਕਮਰੇ ਵਿੱਚ ਜਾ ਕੇ ਲੁਕ ਗਈ। ਮੈਂ ਅਜਿਹੀ ਜਗ੍ਹਾ ਤੇ ਲੁਕੀ ਸੀ ਜਿੱਥੋਂ ਮੈਂ ਤਾਂ ਉਹਨਾਂ ਦੋਵਾਂ ਨੂੰ ਦੇਖ ਸਕਦੀ ਸੀ, ਪਰ ਉਹ ਦੋਵੇਂ ਮੈਨੂੰ ਨਹੀਂ ਦੇਖ ਸਕਦੇ ਸਨ। ਤੇ ਫਿਰ ਰਾਤ ਨੂੰ ਉਹ ਦੋਵੇਂ ਕਮਰੇ ਵਿੱਚ ਦਾਖਲ ਹੋ ਗਏ ਸਨ। ਮੈਨੂੰ ਨੀਂਦ ਆ ਰਹੀ ਸੀ, ਪਰ ਉਹਨਾਂ ਦੋਵਾਂ ਨੂੰ ਦੇਖਣ ਲਈ ਮੈਂ ਆਪਣੀ ਨੀਂਦ ਦੀ ਕੁਰਬਾਨੀ ਦੇ ਦਿੱਤੀ ਤੇ ਫਿਰ ਮੇਰਾ ਇੰਤਜ਼ਾਰ ਖਤਮ ਹੋਇਆ ਅਤੇ ਫਿਰ ਜੋ ਮੰਜ਼ਰ ਮੇਰੀਆਂ ਅੱਖਾਂ ਨੇ ਦੇਖਿਆ।
ਮੇਰਾ ਨਾਂ ਰਜਨੀ ਹੈ। ਮੇਰੇ ਪਰਿਵਾਰ ਵਿੱਚ ਮੇਰੇ ਮਾਤਾ-ਪਿਤਾ ਤੋਂ ਇਲਾਵਾ ਮੇਰਾ ਛੋਟਾ ਭਾਈ ਸੀ। ਮੇਰੇ ਮਾਤਾ-ਪਿਤਾ ਭਰਾ ਤੋਂ ਜ਼ਿਆਦਾ ਮੈਨੂੰ ਪਿਆਰ ਕਰਦੇ ਸੀ। ਉਹ ਮੇਰੀ ਹਰ ਇੱਛਾ ਤੇ ਹਰ ਜਿੱਦ ਨੂੰ ਪੂਰਾ ਕਰਦੇ ਸੀ। ਮੈਂ ਬਚਪਨ ਤੋਂ ਹੀ ਖੁਦਦਾਰ ਤੇ ਜਿੱਦੀ ਸੀ। ਇਸ ਸਮੇਂ ਮੈਂ ਕਾਲਜ ਵਿੱਚ ਪੜ੍ਹਦੀ ਸੀ ਜਦੋਂ ਮੇਰੀ ਪੂਜਾ ਨਾਂ ਦੀ ਕੁੜੀ ਦੇ ਨਾਲ ਦੋਸਤੀ ਹੋ ਗਈ। ਪੂਜਾ ਬਹੁਤ ਚੰਗੀ ਕੁੜੀ ਸੀ। ਉਹ ਮੈਨੂੰ ਬਹੁਤ ਪਿਆਰ ਕਰਦੀ ਸੀ। ਮੈਨੂੰ ਉਸ ਦੀ ਸਭ ਤੋਂ ਚੰਗੀ ਗੱਲ ਇਹ ਲੱਗਦੀ ਸੀ ਕਿ ਉਹ ਚੰਗੀ ਸ਼ਖਸੀਅਤ ਦੀ ਮਾਲਕ ਸੀ ਤੇ ਉਹ ਜਦੋਂ ਮੇਰੇ ਹੁਸਨ ਦੀ, ਮੇਰੀ ਖੂਬਸੂਰਤੀ ਦੀ ਤਾਰੀਫ ਕਰਦੀ ਤਾਂ ਇਹ ਦੇਖ ਕੇ ਮੈਂ ਖੁਸ਼ੀ ਨਾਲ ਨੱਚ ਉੱਠਦੀ ਸੀ। ਕਾਲਜ ਵਿੱਚ ਤਰ੍ਹਾਂ ਤਰ੍ਹਾਂ ਦੇ ਮੁੰਡੇ ਕੁੜੀਆਂ ਸਨ ਤੇ ਬਹੁਤ ਸਾਰੇ ਨਜ਼ਾਰੇ ਦੇਖਣ ਨੂੰ ਮਿਲਦੇ ਸੀ, ਜਿਨ੍ਹਾਂ ਵਿੱਚੋਂ ਕੁਝ ਅਜਿਹੇ ਵੀ ਹੁੰਦੇ ਸਨ ਜੋ ਮੈਨੂੰ ਨਜ਼ਰ ਚੁਰਾਉਣ ਤੇ ਮਜਬੂਰ ਕਰ ਦਿੰਦੇ ਸਨ। ਜ਼ਿਆਦਾਤਰ ਕੁੜੀਆਂ ਦੇ ਬੁਆਏਫ੍ਰੈਂਡ ਸਨ। ਜਦੋਂ ਉਹ ਉਹਨਾਂ ਸਾਰਿਆਂ ਦੇ ਬਾਰੇ ਗੱਲਾਂ ਕਰਦੀਆਂ ਸਨ, ਉਹਨਾਂ ਦੇ ਹੱਥਾਂ ਵਿੱਚ ਹੱਥ ਪਾ ਕੇ ਘੁੰਮਦੀਆਂ ਸਨ, ਤਾਂ ਇਹ ਦੇਖ ਕੇ ਮੇਰੇ ਜਜ਼ਬਾਤ ਵੀ ਉੱਭਰਨ ਲੱਗਦੇ ਸੀ ਤੇ ਮੈਂ ਵੀ ਉਹਨਾਂ ਨੂੰ ਦੇਖ ਕੇ ਸੋਚਦੀ ਸੀ ਕਿ ਦੇਖਣ ਵਿੱਚ ਤਾਂ ਉਹ ਬਿਲਕੁਲ ਮਾਮੂਲੀ ਸ਼ਕਲ ਸੂਰਤ ਦੀਆਂ ਹਨ, ਪਰ ਉਹਨਾਂ ਦੇ ਬੁਆਏਫ੍ਰੈਂਡ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹਨ। ਮੈਂ ਵੀ ਕਿਸੇ ਤੋਂ ਘੱਟ ਨਹੀਂ ਸੀ। ਮੈਨੂੰ ਵੀ ਕਈ ਮੁੰਡਿਆਂ ਨੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ, ਪਰ ਮੈਂ ਕਿਸੇ ਨੂੰ ਵੀ ਮੂੰਹ ਨਹੀਂ ਲਗਾਉਂਦੀ ਸੀ। ਮੇਰੇ ਮਾਤਾ-ਪਿਤਾ ਨੇ ਮੈਨੂੰ ਬਹੁਤ ਲਾਡ ਪਿਆਰ ਦੇਣ ਦੇ ਬਾਵਜੂਦ ਵੀ ਮੈਨੂੰ ਇਸ ਮਾਮਲੇ ਵਿੱਚ ਆਜ਼ਾਦੀ ਨਹੀਂ ਦਿੱਤੀ ਸੀ। ਉਹਨਾਂ ਨੂੰ ਕੁੜੀਆਂ ਦਾ ਮੁੰਡਿਆਂ ਨਾਲ ਦੋਸਤੀ ਕਰਨਾ ਜਾਂ ਗੱਲ ਕਰਨਾ ਬਹੁਤ ਬੁਰਾ ਲੱਗਦਾ ਸੀ। ਸਾਡੇ ਮੁਹੱਲੇ ਵਿੱਚ ਇਹ ਗੱਲ ਆਮ ਸੀ, ਪਰ ਇਸ ਦੇ ਬਾਵਜੂਦ ਵੀ ਮੇਰੇ ਮਾਤਾ-ਪਿਤਾ ਇਹ ਸਭ ਦੇਖ ਕੇ ਗੁੱਸਾ ਕਰਦੇ ਸੀ। ਮੇਰੀ ਕਲਾਸ ਵਿੱਚ ਇੱਕ ਮੁੰਡਾ ਸੀ ਜੋ ਮੇਰੇ ਤੇ ਬੁਰੀ ਤਰ੍ਹਾਂ ਨਾਲ ਆਸ਼ਿਕ ਸੀ। ਮੇਰੇ ਅੱਗੇ ਪਿੱਛੇ ਘੁੰਮਦਾ ਰਹਿੰਦਾ ਸੀ। ਮੇਰੇ ਨਾਲ ਗੱਲ ਕਰਨ ਦੇ ਬਹਾਨੇ ਲੱਭਦਾ, ਪਰ ਮੈਂ ਉਸ ਦੀ ਸ਼ਕਲ ਤੱਕ ਨਹੀਂ ਦੇਖੀ ਸੀ ਤੇ ਮੈਨੂੰ ਅਜਿਹੇ ਲੋਕ ਬਿਲਕੁਲ ਵੀ ਪਸੰਦ ਨਹੀਂ ਸਨ। ਪਿਛਲੇ ਬਹੁਤ ਦਿਨਾਂ ਤੋਂ ਮੈਨੂੰ ਬੁਖਾਰ ਸੀ ਤੇ ਮੈਂ ਕਾਲਜ ਵਿੱਚ ਨਹੀਂ ਜਾ ਸਕੀ ਸੀ। ਮੇਰੀ ਗੈਰ ਮੌਜੂਦਗੀ ਦੀ ਵਜ੍ਹਾ ਨਾਲ ਪਰੇਸ਼ਾਨ ਹੋ ਕੇ ਉਹ ਮੁੰਡਾ ਘਰ ਤੱਕ ਚਲਾ ਆਇਆ ਤੇ ਇਹ ਗੱਲ ਮੇਰੇ ਮਾਤਾ-ਪਿਤਾ ਨੂੰ ਬਹੁਤ ਬੁਰੀ ਲੱਗੀ। ਜਦੋਂ ਮੈਂ ਠੀਕ ਹੋ ਕੇ ਕਾਲਜ ਗਈ ਤਾਂ ਉਸ ਮੁੰਡੇ ਨੇ ਮੈਨੂੰ ਰੋਕ ਲਿਆ ਤੇ ਆਪਣੇ ਪਿਆਰ ਦਾ ਇਜ਼ਹਾਰ ਕਰਨ ਲੱਗਿਆ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਬਹੁਤ ਚਾਹੁੰਦਾ ਹਾਂ ਤੈਨੂੰ। ਜਦੋਂ ਮੈਂ ਉਸ ਨੂੰ ਮਨਾ ਕਰ ਦਿੱਤਾ ਤਾਂ ਉਸਨੇ ਮੇਰਾ ਹੱਥ ਫੜ ਲਿਆ। ਉਸ ਦਾ ਹੱਥ ਫੜਨਾ ਮੈਨੂੰ ਚੰਗਾ ਨਹੀਂ ਲੱਗਿਆ ਤੇ ਮੈਂ ਉਸ ਨੂੰ ਇੱਕ ਥੱਪੜ ਮਾਰ ਦਿੱਤਾ ਤੇ ਮੈਂ ਘਰ ਚਲੀ ਆਈ। ਤੇ ਉਹ ਮੁੰਡਾ ਰੋਜ਼ ਮੇਰੇ ਘਰ ਦੇ ਕੋਲ ਘੁੰਮਦਾ ਫਿਰਦਾ ਸੀ, ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਸੀ, ਪਰ ਮੈਂ ਉਸ ਨਾਲ ਗੱਲ ਨਹੀਂ ਕਰਦੀ ਸੀ। ਇੱਕ ਦਿਨ ਉਸਨੇ ਬਹੁਤ ਜਿੱਦ ਕੀਤੀ ਕਿ ਬਸ ਇੱਕ ਵਾਰ ਮੇਰੇ ਨਾਲ ਗੱਲ ਕਰ ਲਓ। ਉਸਨੇ ਮੈਨੂੰ ਮਿਲਣ ਨੂੰ ਬੁਲਾਇਆ। ਜਦੋਂ ਮੈਂ ਉੱਥੇ ਗਈ ਤਾਂ ਉਸਨੇ ਫਿਰ ਤੋਂ ਮੈਨੂੰ ਆਪਣੇ ਪਿਆਰ ਦਾ ਇਜ਼ਹਾਰ ਕੀਤਾ। ਮੈਂ ਉਸ ਨੂੰ ਮਨਾ ਕਰਦੀ ਰਹੀ, ਪਰ ਮੇਰੀ ਬਦਕਿਸਮਤੀ ਸੀ ਕਿ ਉਸ ਪਾਰਕ ਵਿੱਚ ਮੇਰੇ ਪਾਪਾ ਵੀ ਸਨ। ਜਦੋਂ ਪਾਪਾ ਨੇ ਮੈਨੂੰ ਇਸ ਹਾਲਤ ਵਿੱਚ ਦੇਖਿਆ ਤਾਂ ਘਬਰਾ ਗਏ ਤੇ ਮੇਰੇ ਕੋਲ ਆ ਕੇ ਉਸ ਮੁੰਡੇ ਨੂੰ ਮਾਰਨ ਲੱਗੇ ਤੇ ਮੈਨੂੰ ਲੈ ਕੇ ਘਰ ਆ ਗਏ। ਘਰ ਆ ਕੇ ਪਾਪਾ ਨੇ ਵੀ ਮੈਨੂੰ ਇੱਕ ਦੋ ਥੱਪੜ ਮਾਰੇ ਤੇ ਮੇਰੀ ਪੜ੍ਹਾਈ ਛੁਡਵਾ ਕੇ ਮੇਰਾ ਵਿਆਹ ਕਰ ਦਿੱਤਾ।
ਅਤੇ ਅੱਜ ਮੈਂ ਸੱਸ ਦੇ ਕਮਰੇ ਵਿੱਚ ਉਹ ਰਾਜ਼ ਜਾਣਨ ਦੇ ਲਈ ਲੁਕੀ ਹੋਈ ਸੀ ਅਤੇ ਸੋਚ ਰਹੀ ਸੀ ਕਿ ਮੇਰਾ ਸਹੁਰਾ ਆਪਣੀ ਪਤਨੀ ਨੂੰ ਪਿਆਰ ਜਤਾਉਂਦਾ ਹੈ ਤੇ ਉਹਨਾਂ ਨੂੰ ਬਹੁਤ ਖੁਸ਼ ਰੱਖਦਾ ਹੈ, ਜਦੋਂ ਕਿ ਮੇਰਾ ਪਤੀ ਇਸ ਹੱਦ ਤੱਕ ਮੈਨੂੰ ਖੁਸ਼ ਨਹੀਂ ਕਰ ਪਾਉਂਦਾ ਸੀ। ਤੇ ਹੁਣ ਮੈਂ ਇਹ ਰਾਜ਼ ਜਾਣਨਾ ਚਾਹੁੰਦੀ ਸੀ ਕਿ ਆਖਰ ਉਹ ਅਜਿਹੀ ਕਿਹੜੀ ਚੀਜ਼ ਇਸਤੇਮਾਲ ਕਰਦੇ ਹਨ ਜਿਸ ਦੀ ਵਜ੍ਹਾ ਨਾਲ ਉਹਨਾਂ ਦੀ ਤਾਕਤ ਇੰਨੀ ਵੱਧ ਗਈ ਸੀ। ਮੈਂ ਚਾਹੁੰਦੀ ਸੀ ਕਿ ਮੈਂ ਵੀ ਆਪਣੇ ਪਤੀ ਨੂੰ ਉਹੀ ਚੀਜ਼ ਇਸਤੇਮਾਲ ਕਰਵਾਵਾਂ ਤੇ ਇਹੀ ਦੇਖਣ ਲਈ ਉਸ ਦਿਨ ਮੈਂ ਉਹਨਾਂ ਦੇ ਕਮਰੇ ਵਿੱਚ ਲੁਕ ਗਈ ਤੇ ਜੋ ਕੁਝ ਮੈਂ ਦੇਖਿਆ ਸੀ ਉਹ ਮੈਨੂੰ ਹੈਰਾਨ ਪਰੇਸ਼ਾਨ ਕਰ ਗਿਆ ਸੀ। ਕਿੰਨੀ ਦੇਰ ਤੱਕ ਮੈਂ ਬੇਯਕੀਨੀ ਨਾਲ ਉਹਨਾਂ ਦੋਵਾਂ ਵੱਲ ਦੇਖਦੀ ਰਹੀ ਤੇ ਫਿਰ ਬੇਖੁਦੀ ਦੇ ਆਲਮ ਵਿੱਚ ਆਪਣੀ ਜਗ੍ਹਾ ਤੋਂ ਉੱਠ ਖੜੀ ਹੋਈ ਤੇ ਫਿਰ ਉਹਨਾਂ ਦੋਵਾਂ ਦੇ ਨਾਲ ਮਿਲ ਕੇ ਉਹ ਸਭ ਕਰਨ ਲੱਗੀ। ਪਹਿਲਾਂ ਤਾਂ ਉਹਨਾਂ ਦੋਵਾਂ ਨੇ ਮੈਨੂੰ ਹੈਰਾਨੀ ਭਰੀ ਨਜ਼ਰ ਨਾਲ ਦੇਖਿਆ। ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਇਸ ਸਮੇਂ ਮੈਂ ਉਹਨਾਂ ਦੇ ਕਮਰੇ ਵਿੱਚ ਮੌਜੂਦ ਸੀ, ਪਰ ਪਤਾ ਨਹੀਂ ਉਹ ਕਿੱਥੇ ਚਲੇ ਗਏ ਸੀ, ਜਦੋਂ ਕਿ ਉਹ ਆਦਮੀ ਮੈਨੂੰ ਬਰਬਾਦ ਕਰਕੇ ਜਾ ਚੁੱਕਿਆ ਸੀ। ਮੈਂ ਰੋਂਦੀ ਰਹੀ ਤੇ ਇਸੇ ਹਾਲਤ ਵਿੱਚ ਬਿਸਤਰ ਤੇ ਪਈ ਰਹੀ। ਮੇਰਾ ਸਰੀਰ ਕੰਬ ਰਿਹਾ ਸੀ। ਕੁਝ ਪਲ ਬਾਅਦ ਮੈਨੂੰ ਹੋਸ਼ ਆਇਆ ਤਾਂ ਮੈਂ ਭੱਜ ਕੇ ਬਾਥਰੂਮ ਵਿੱਚ ਬੰਦ ਹੋ ਗਈ ਤੇ ਖੁਦ ਨੂੰ ਰਗੜ ਰਗੜ ਕੇ ਸਾਫ਼ ਕਰਨ ਲੱਗੀ। ਪਤਾ ਨਹੀਂ ਉਹ ਕਿਹੜਾ ਆਦਮੀ ਸੀ ਜਿਸ ਦਾ ਚਿਹਰਾ ਮੈਂ ਦੇਖ ਨਹੀਂ ਪਾ ਰਹੀ ਸੀ। ਉਹ ਲਗਾਤਾਰ ਮੈਨੂੰ ਇਸਤੇਮਾਲ ਕਰ ਰਿਹਾ ਸੀ। ਬਹੁਤ ਦੇਰ ਤੱਕ ਆਪਣੇ ਸਰੀਰ ਨੂੰ ਸਾਫ਼ ਕਰਨ ਤੋਂ ਬਾਅਦ ਬਾਥਰੂਮ ਤੋਂ ਬਾਹਰ ਆ ਗਈ। ਸਾਹਮਣੇ ਹੀ ਮੇਰਾ ਪਤੀ ਪਰੇਸ਼ਾਨੀ ਵਾਲਾ ਚਿਹਰਾ ਲੈ ਕੇ ਬੈਠਿਆ ਹੋਇਆ ਸੀ। ਮੈਂ ਖੁਦ ਨੂੰ ਜਲਦੀ ਹੀ ਕਾਬੂ ਕੀਤਾ ਅਤੇ ਉਹਨਾਂ ਦੇ ਬਰਾਬਰ ਵਿੱਚ ਬੈਠ ਕੇ ਉਹਨਾਂ ਨੂੰ ਪੁੱਛਣ ਲੱਗੀ ਕਿ ਤੁਸੀਂ ਠੀਕ ਤਾਂ ਹੋ? ਤੁਹਾਡੇ ਚਿਹਰੇ ਤੇ ਇੰਨੀ ਪਰੇਸ਼ਾਨੀ ਕਿਸ ਗੱਲ ਦੀ ਹੈ? ਮੇਰਾ ਪਤੀ ਕਹਿਣ ਲੱਗਿਆ, ਪਤਾ ਨਹੀਂ ਉਸ ਨੂੰ ਕੀ ਹੋ ਗਿਆ, ਮੈਨੂੰ ਸਮਝ ਨਹੀਂ ਆ ਰਿਹਾ ਹੈ। ਰਾਤ ਤੱਕ ਬਿਲਕੁਲ ਠੀਕ ਸੀ, ਅੱਜ ਮੈਂ ਗਿਆ ਤਾਂ ਉਸ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਉਹ ਬਿਲਕੁਲ ਵੀ ਹੋਸ਼ ਵਿੱਚ ਨਹੀਂ ਆ ਰਿਹਾ ਸੀ। ਇਹ ਗੱਲ ਸੁਣ ਕੇ ਮੇਰੇ ਦਿਮਾਗ ਵਿੱਚ ਅਜੀਬ-ਅਜੀਬ ਜਿਹਾ ਖਿਆਲ ਆਉਂਦਾ ਰਿਹਾ ਸੀ। ਮੇਰਾ ਪਤੀ ਪਹਿਲੀ ਰਾਤ ਨੂੰ ਜਦੋਂ ਗਿਆ ਸੀ, ਉਸ ਸਮੇਂ ਉਹਨਾਂ ਦੇ ਦੋਸਤ ਦਾ ਐਕਸੀਡੈਂਟ ਹੋ ਗਿਆ ਸੀ ਤੇ ਅੱਜ ਅਚਾਨਕ ਉਸਦੇ ਦੋਸਤ ਦੀ ਤਬੀਅਤ ਖਰਾਬ ਹੋਣਾ, ਮੈਨੂੰ ਇਹਨਾਂ ਸਭ ਚੀਜ਼ਾਂ ਦੇ ਪਿੱਛੇ ਇੱਕ ਹੀ ਆਦਮੀ ਦਾ ਹੱਥ ਲੱਗ ਰਿਹਾ ਸੀ ਤੇ ਉਹ ਆਦਮੀ ਉਹ ਸੀ ਜੋ ਮੇਰੇ ਪਤੀ ਦੀ ਗੈਰ ਮੌਜੂਦਗੀ ਵਿੱਚ ਮੇਰੇ ਕੋਲ ਆਉਂਦਾ ਸੀ। ਮੈਂ ਬਿਲਕੁਲ ਚੁੱਪ ਸੀ। ਉਹ ਮੇਰੇ ਵੱਲ ਦੇਖ ਕੇ ਕਹਿਣ ਲੱਗਿਆ, ਜੇਕਰ ਮਾਂ-ਬਾਪ ਦੀ ਜ਼ਿਆਦਾ ਯਾਦ ਆ ਰਹੀ ਹੈ ਤਾਂ ਮੈਂ ਤੈਨੂੰ ਘਰ ਲੈ ਚੱਲਦਾ ਹਾਂ। ਪਰ ਮੈਂ ਨਾ ਵਿੱਚ ਸਿਰ ਹਿਲਾ ਦਿੱਤਾ ਤੇ ਅੱਖਾਂ ਬੰਦ ਕਰਕੇ ਆਪਣਾ ਸਿਰ ਆਪਣੇ ਪਤੀ ਦੇ ਮੋਢੇ ਤੇ ਰੱਖ ਦਿੱਤਾ। ਮੇਰਾ ਦਿਲ ਬਹੁਤ ਬੁਰੇ ਤਰੀਕੇ ਨਾਲ ਰੋ ਰਿਹਾ ਸੀ। ਮੈਨੂੰ ਆਪਣੇ ਆਪ ਤੇ ਬਹੁਤ ਤਰਸ ਆ ਰਿਹਾ ਸੀ ਕਿ ਮੈਂ ਕਿੱਥੇ ਫਸ ਗਈ। ਵਿਆਹ ਤੋਂ ਪਹਿਲਾਂ ਮੇਰੀ ਜ਼ਿੰਦਗੀ ਕਿੰਨੀ ਚੰਗੀ ਸੀ ਤੇ ਹੁਣ ਤਾਂ ਮੇਰੀ ਜ਼ਿੰਦਗੀ ਤਬਾਹ ਹੋ ਗਈ ਸੀ।
ਬਹੁਤ ਦਿਨ ਹੋ ਗਏ ਸੀ ਮੈਨੂੰ ਆਪਣੇ ਮਾਪੇ ਦੀ ਬਹੁਤ ਜ਼ਿਆਦਾ ਯਾਦ ਆਉਂਦੀ ਸੀ। ਆਪਣੀਆਂ ਸਹੇਲੀਆਂ, ਆਪਣਾ ਘਰ, ਆਪਣਾ ਵਿਹੜਾ, ਸਭ ਕੁਝ ਮੈਨੂੰ ਬਹੁਤ ਯਾਦ ਆ ਰਿਹਾ ਸੀ। ਜਿਵੇਂ ਮੈਂ ਸਾਰੀਆਂ ਪਰੇਸ਼ਾਨੀਆਂ ਤੇ ਬੋਝ ਤੋਂ ਆਜ਼ਾਦ ਹੋ ਚੁੱਕੀ ਸੀ। ਅਗਲੇ ਦਿਨ ਵੀ ਮੇਰੇ ਪਤੀ ਘਰ ਵਿੱਚ ਨਹੀਂ ਸੀ ਤੇ ਹੁਣ ਫਿਰ ਤੋਂ ਮੇਰਾ ਇਰਾਦਾ ਸੀ ਕਿ ਮੈਂ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਰਾਤ ਗੁਜ਼ਾਰਾਂ। ਸ਼ਾਇਦ ਮੇਰੀ ਸੱਸ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਸੀ। ਉਸ ਸਮੇਂ ਉਹ ਮੈਨੂੰ ਗੁੱਸੇ ਨਾਲ ਕਹਿਣ ਲੱਗੀ ਕਿ ਜੇਕਰ ਅੱਜ ਰਾਤ ਨੂੰ ਤੂੰ ਸਾਡੇ ਕਮਰੇ ਵਿੱਚ ਆਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਇਹ ਗੱਲ ਸੁਣ ਕੇ ਮੈਂ ਪਰੇਸ਼ਾਨ ਹੋ ਗਈ। ਮੈਂ ਕਿਹਾ, ਮਾਂ ਜੀ, ਤੁਹਾਨੂੰ ਆਖਰ ਕਿਸ ਗੱਲ ਤੇ ਇਤਰਾਜ਼ ਹੈ? ਜਦੋਂ ਕਿ ਮੇਰੇ ਸਹੁਰੇ ਨੂੰ ਮੇਰੀ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੈ, ਤਾਂ ਤੁਸੀਂ ਮੈਨੂੰ ਇਸ ਗੱਲ ਤੋਂ ਕਿਉਂ ਰੋਕਦੇ ਹੋ? ਉਸੇ ਸਮੇਂ ਮੇਰਾ ਸਹੁਰਾ ਵੀ ਉੱਥੇ ਆ ਗਿਆ ਤੇ ਜਦੋਂ ਸਾਡੇ ਦੋਵਾਂ ਨੂੰ ਗੱਲ ਕਰਦੇ ਦੇਖਿਆ ਤਾਂ ਉਹ ਸਾਡੇ ਕੋਲ ਆ ਕੇ ਖੜਾ ਹੋ ਗਿਆ। ਸਵਾਲੀਆ ਨਜ਼ਰਾਂ ਨਾਲ ਮੇਰੇ ਵੱਲ ਦੇਖਣ ਲੱਗਿਆ। ਉਸ ਸਮੇਂ ਮੈਂ ਉਹਨਾਂ ਨੂੰ ਦਬੇ ਸ਼ਬਦਾਂ ਵਿੱਚ ਕਿਹਾ ਕਿ ਮਾਂ ਜੀ ਮੈਨੂੰ ਰਾਤ ਨੂੰ ਕਮਰੇ ਦੇ ਵਿੱਚ ਆਉਣ ਤੋਂ ਮਨਾ ਕਰ ਰਹੀ ਹੈ। ਇਹ ਸੁਣਦੇ ਹੀ ਮੇਰੇ ਸਹੁਰੇ ਨੂੰ ਬਹੁਤ ਗੁੱਸਾ ਆਇਆ ਤੇ ਉਹ ਸੁਰਖ ਚਿਹਰੇ ਨਾਲ ਉਹਨਾਂ ਨੂੰ ਦੇਖਦੇ ਹੋਏ ਬੋਲੇ ਕਿ ਤੈਨੂੰ ਨੂੰਹ ਨੂੰ ਮਨਾ ਨਹੀਂ ਕਰਨਾ ਚਾਹੀਦਾ, ਇਸ ਦਾ ਵੀ ਮੇਰੇ ਤੇ ਇੰਨਾ ਹੀ ਹੱਕ ਹੈ ਜਿੰਨਾ ਕਿ ਤੁਹਾਡੇ ਲੋਕਾਂ ਦਾ, ਤੇ ਤੂੰ ਉਸ ਨੂੰ ਮਨਾ ਕਰ ਰਹੀ ਹੈ। ਜੋ ਕੰਮ ਤੂੰ ਖੁਦ ਨਹੀਂ ਕਰ ਸਕਦੀ, ਤੂੰ ਉਸ ਨੂੰ ਤਾਂ ਕਰਨ ਦੇ ਹੀ ਸਕਦੀ ਹੈ। ਉਸ ਦੇ ਜਾਣ ਤੋਂ ਬਾਅਦ ਮੇਰੀ ਸੱਸ ਕਹਿਣ ਲੱਗੀ, ਜੇਕਰ ਤੂੰ ਅੱਜ ਸਾਡੇ ਕਮਰੇ ਵਿੱਚ ਆਈ ਤਾਂ ਮੈਂ ਤੇਰੇ ਪਤੀ ਨੂੰ ਤੇਰੇ ਖਿਲਾਫ ਕਰ ਦੇਵਾਂਗੀ। ਇਹ ਸੁਣ ਕੇ ਮੈਂ ਪਰੇਸ਼ਾਨ ਹੋ ਗਈ। ਜੇਕਰ ਉਹ ਮੇਰੇ ਪਤੀ ਨੂੰ ਮੇਰੇ ਖਿਲਾਫ ਕਰ ਦਿੰਦੀ ਤਾਂ ਉਹ ਮੇਰੇ ਤੇ ਗੁੱਸਾ ਕਰਨ ਲੱਗ ਜਾਂਦੀ ਅਤੇ ਇਹ ਸਭ ਬਰਦਾਸ਼ਤ ਕਰਨਾ ਫਿਰ ਮੇਰੇ ਲਈ ਮੁਮਕਿਨ ਹੋ ਜਾਂਦਾ। ਮੈਨੂੰ ਅੰਦਾਜ਼ਾ ਸੀ ਕਿ ਮੇਰਾ ਪਤੀ ਇੱਕ ਸ਼ੱਕੀ ਮਿਜ਼ਾਜ ਦਾ ਇਨਸਾਨ ਸੀ। ਉਸਦੇ ਦਿਮਾਗ ਵਿੱਚ ਜਦੋਂ ਕੋਈ ਗੱਲ ਆ ਜਾਂਦੀ ਸੀ ਤਾਂ ਫਿਰ ਉਸ ਨੂੰ ਕੱਢਣਾ ਆਸਾਨ ਨਹੀਂ ਸੀ। ਮੈਨੂੰ ਅੱਜ ਵੀ ਉਹ ਦਿਨ ਯਾਦ ਸੀ ਜਦੋਂ ਸ਼ੁਰੂਆਤੀ ਦਿਨਾਂ ਵਿੱਚ ਮੈਂ ਇੱਕ ਵਾਰ ਕਮਰੇ ਤੋਂ ਬਾਹਰ ਚਲੀ ਗਈ ਸੀ ਤਾਂ ਉਹ ਮੈਨੂੰ ਕਿਸ ਕਦਰ ਗੁੱਸੇ ਨਾਲ ਬੋਲੇ ਸੀ। ਉਹਨਾਂ ਦੀਆਂ ਅੱਖਾਂ ਵਿੱਚ ਸ਼ੱਕ ਦੇਖ ਕੇ ਮੈਂ ਡਰ ਗਈ ਸੀ। ਜੇਕਰ ਮੇਰੀ ਸੱਸ ਨੇ ਵੀ ਉਹਨਾਂ ਨੂੰ ਕੁਝ ਐਸਾ ਵੈਸਾ ਕਹਿ ਦਿੱਤਾ ਤਾਂ ਮੈਂ ਕੀ ਕਰਦੀ? ਉਹ ਤਾਂ ਆਪਣੀ ਮਾਂ ਦੀ ਹੀ ਸੁਣਨਗੇ, ਉਹਨਾਂ ਨੂੰ ਹੀ ਸੱਚਾ ਸਾਬਤ ਕਰਨਗੇ। ਉਸੇ ਸਮੇਂ ਮੈਂ ਸੋਚ ਲਿਆ ਕਿ ਮੈਂ ਆਪਣੀ ਸੱਸ ਦੀ ਗੱਲ ਮੰਨੂਗੀ, ਉਹਨਾਂ ਦੇ ਨਾਲ ਮਿਲ ਕੇ ਰਹੂੰਗੀ, ਉਹਨਾਂ ਨੂੰ ਗੁੱਸਾ ਨਹੀਂ ਕਰਵਾਉਂਗੀ ਤਾਂ ਕਿ ਉਹ ਮੇਰੇ ਪਤੀ ਨੂੰ ਮੇਰੇ ਖਿਲਾਫ ਕਰਨ ਦੀ ਕੋਸ਼ਿਸ਼ ਨਾ ਕਰਨ। ਇਹ ਸੋਚ ਕੇ ਮੈਂ ਖਾਣਾ ਖਾਣ ਤੋਂ ਬਾਅਦ ਜਲਦੀ ਹੀ ਆਪਣੇ ਕਮਰੇ ਵਿੱਚ ਆ ਕੇ ਲੇਟ ਗਈ। ਮੇਰਾ ਬਹੁਤ ਦਿਲ ਕਰ ਰਿਹਾ ਸੀ ਕਿ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਜਾਵਾਂ, ਜਿਵੇਂ ਮੈਂ ਕੱਲ੍ਹ ਸਕੂਨ ਹਾਸਿਲ ਕੀਤਾ ਸੀ ਉਸੇ ਤਰ੍ਹਾਂ ਹੀ ਸਕੂਨ ਹਾਸਿਲ ਕਰਾਂ। ਪਰ ਫਿਰ ਜਦੋਂ ਆਪਣੀ ਸੱਸ ਦਾ ਵਿਵਹਾਰ ਯਾਦ ਕਰਦੀ ਹਾਂ ਤਾਂ ਫਿਰ ਚੁੱਪ ਰਹਿ ਜਾਂਦੀ ਸੀ। ਉਸੇ ਸਮੇਂ ਦਰਵਾਜ਼ੇ ਤੇ ਦਸਤਕ ਹੋਣ ਲੱਗੀ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰਾ ਸਹੁਰਾ ਖੜਾ ਸੀ।
ਉਹ ਮੈਨੂੰ ਹੈਰਾਨੀ ਭਰੀ ਨਜ਼ਰਾਂ ਨਾਲ ਦੇਖਦੇ ਹੋਏ ਬੋਲੀ ਕਿ ਤੂੰ ਅੱਜ ਮੇਰੇ ਕਮਰੇ ਵਿੱਚ ਆਉਣ ਵਾਲੀ ਸੀ, ਫਿਰ ਹੁਣ ਤੱਕ ਆਈ ਕਿਉਂ ਨਹੀਂ? ਉਹਨਾਂ ਦੀ ਗੱਲ ਸੁਣ ਕੇ ਮੈਂ ਸੋਚ ਵਿੱਚ ਪੈ ਗਈ ਤੇ ਕਹਿਣ ਲੱਗੀ ਕਿ ਬਸ ਅੱਜ ਮੇਰੀ ਤਬੀਅਤ ਠੀਕ ਨਹੀਂ ਹੈ। ਮੇਰਾ ਸਹੁਰਾ ਮੈਨੂੰ ਕੁਝ ਦੇਰ ਖਾਮੋਸ਼ ਨਜ਼ਰਾਂ ਨਾਲ ਦੇਖਦਾ ਰਿਹਾ ਤੇ ਫਿਰ ਕਹਿਣ ਲੱਗਿਆ ਕਿ ਮੈਂ ਜਾਣਦਾ ਹਾਂ ਕਿ ਤੂੰ ਕਿਉਂ ਮਨਾ ਕਰ ਰਹੀ ਹੈ। ਮੈਂ ਉਹਨਾਂ ਦੇ ਚਿਹਰੇ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਿਆ ਤਾਂ ਉਹ ਕਹਿਣ ਲੱਗੇ ਕਿ ਸ਼ਾਇਦ ਤੂੰ ਆਪਣੀ ਸੱਸ ਦੀ ਵਜ੍ਹਾ ਨਾਲ ਇਹ ਸਭ ਕਰ ਰਹੀ ਹੈ, ਉਸ ਦੇ ਡਰ ਦੀ ਵਜ੍ਹਾ ਨਾਲ ਮਨਾ ਕਰ ਰਹੀ ਹੈ। ਚਿੰਤਾ ਨਾ ਕਰ, ਉਹ ਤੈਨੂੰ ਕੁਝ ਵੀ ਨਹੀਂ ਕਹੇਗੀ। ਮੈਂ ਉਸ ਨੂੰ ਸਮਝਾ ਲਿਆ ਹੈ। ਹੁਣ ਤੂੰ ਜਲਦੀ ਨਾਲ ਆ ਜਾ, ਮੈਂ ਤੇਰਾ ਇੰਤਜ਼ਾਰ ਕਰ ਰਿਹਾ ਹਾਂ। ਉਹਨਾਂ ਦੀ ਗੱਲ ਸੁਣ ਕੇ ਮੈਂ ਬਹੁਤ ਖੁਸ਼ ਹੋਈ। ਸਕੂਨ ਦੀ ਇੱਕ ਲਹਿਰ ਮੇਰੇ ਵਜੂਦ ਵਿੱਚ ਉਤਰ ਗਈ ਸੀ। ਉਸ ਸਮੇਂ ਮੈਂ ਫਿਰ ਉਹਨਾਂ ਦੇ ਕਮਰੇ ਵਿੱਚ ਆ ਗਈ ਤੇ ਉਹ ਦੋਵੇਂ ਉਹੀ ਕੰਮ ਕਰ ਰਹੇ ਸੀ। ਮੈਂ ਵੀ ਫਿਰ ਉਹਨਾਂ ਦੇ ਨਾਲ ਸ਼ਾਮਿਲ ਹੋ ਗਈ। ਅੱਜ ਤਾਂ ਮੇਰੀ ਸੱਸ ਕੱਲ੍ਹ ਤੋਂ ਵੀ ਜ਼ਿਆਦਾ ਜਲਦੀ ਥੱਕ ਗਈ ਸੀ। ਥੋੜੀ ਹੀ ਦੇਰ ਗੁਜ਼ਰੀ ਸੀ ਕਿ ਉਸ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਗਿਆ ਸੀ ਤੇ ਮੇਰੇ ਸਹੁਰੇ ਨੂੰ ਕਹਿਣ ਲੱਗੀ ਕਿ ਅੱਜ ਮੇਰੀ ਤਬੀਅਤ ਠੀਕ ਨਹੀਂ ਹੈ, ਅੱਜ ਮੈਂ ਇਹ ਸਭ ਨਹੀਂ ਕਰ ਸਕਦੀ। ਉਸ ਸਮੇਂ ਮੇਰਾ ਸਹੁਰਾ ਕਹਿਣ ਲੱਗਿਆ ਕਿ ਤੇਰੇ ਨਾਲ ਮਸਲਾ ਕੀ ਹੈ? ਦਿਨੋਂ ਦਿਨ ਤੂੰ ਬਹੁਤ ਹੀ ਘੱਟ ਸਮਾਂ ਦੇਣ ਲੱਗੀ ਹੈ ਤੇ ਤੂੰ ਜਲਦੀ ਹੀ ਥੱਕ ਜਾਂਦੀ ਹੈ। ਜਲਦੀ ਨਾਲ ਇੱਥੇ ਆ ਤੇ ਹੁਣ ਜੇਕਰ ਤੂੰ ਆਪਣੀ ਜਗ੍ਹਾ ਤੇ ਬੈਠੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਤੇ ਫਿਰ ਮੇਰੀ ਸੱਸ ਸਾਡੇ ਦੋਵਾਂ ਦੇ ਨਾਲ ਸ਼ਾਮਿਲ ਹੋ ਗਈ ਸੀ। ਬਹੁਤ ਦੇਰ ਤੱਕ ਅਸੀਂ ਉਸ ਕਮਰੇ ਵਿੱਚ ਬਿਜੀ ਰਹੇ। ਕੁਝ ਦੇਰ ਬਾਅਦ ਮੇਰੀ ਸੱਸ ਫਿਰ ਤੋਂ ਇੱਕ ਪਾਸੇ ਹੋ ਗਈ ਤੇ ਕਹਿਣ ਲੱਗੀ ਕਿ ਹੁਣ ਮੇਰੀ ਬੱਸ ਹੋ ਗਈ ਹੈ, ਹੁਣ ਮੇਰੇ ਵਿੱਚ ਹੋਰ ਹਿੰਮਤ ਨਹੀਂ ਹੈ। ਤੇ ਉਸ ਦੇ ਬਾਅਦ ਅਸੀਂ ਦੋਵੇਂ ਹੀ ਇਹ ਕੰਮ ਕਰਦੇ ਰਹੇ। ਤੇ ਫਿਰ ਬਹੁਤ ਦੇਰ ਦੇ ਬਾਅਦ ਜਦੋਂ ਮੈਂ ਥੱਕ ਕੇ ਚੂਰ ਹੋ ਗਈ ਤਾਂ ਮੇਰਾ ਸਹੁਰਾ ਖੁਦ ਹੀ ਮੈਨੂੰ ਕਹਿਣ ਲੱਗਿਆ ਕਿ ਹੁਣ ਤੂੰ ਵੀ ਚਲੀ ਜਾ, ਤੂੰ ਬਹੁਤ ਥੱਕ ਗਈ ਹੈ। ਤੇ ਜਿਵੇਂ ਹੀ ਮੈਂ ਆਪਣੇ ਬੈੱਡ ਤੇ ਆ ਕੇ ਲੇਟੀ ਤਾਂ ਨੀਂਦ ਦੀਆਂ ਵਾਦੀਆਂ ਵਿੱਚ ਚਲੀ ਗਈ ਸੀ ਅਤੇ ਮੈਂ ਸੋਚਣ ਲੱਗੀ ਕਿ ਅੱਜ ਤਾਂ ਮੈਨੂੰ ਕੱਲ੍ਹ ਤੋਂ ਵੀ ਜ਼ਿਆਦਾ ਸਕੂਨ ਹਾਸਲ ਹੋਇਆ ਸੀ। ਅੱਜ ਮੇਰੇ ਪਤੀ ਨੂੰ ਵਾਪਸ ਆ ਜਾਣਾ ਸੀ। ਮੈਂ ਉਹਨਾਂ ਦੀ ਪਸੰਦ ਦੇ ਰੰਗ ਦੇ ਕੱਪੜੇ ਪਹਿਨੇ, ਚੰਗਾ ਜਿਹਾ ਮੇਕਅਪ ਕੀਤਾ ਤੇ ਚੰਗੀ ਜਿਹੀ ਪਰਫਿਊਮ ਲਗਾ ਕੇ ਉਹਨਾਂ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗੀ। ਉਸ ਸਮੇਂ ਉਹਨਾਂ ਦਾ ਫੋਨ ਆਇਆ ਕਿ ਉਹ ਅੱਜ ਵੀ ਵਾਪਸ ਨਹੀਂ ਆ ਸਕਦੀ, ਅੱਜ ਵੀ ਉੱਥੇ ਹੀ ਰਹਿਣਗੇ। ਇਹ ਸੁਣ ਕੇ ਮੈਂ ਉਦਾਸ ਹੋ ਗਈ ਸੀ ਕਿ ਮੈਂ ਤਾਂ ਉਹਨਾਂ ਲਈ ਇੰਨੀਆਂ ਤਿਆਰੀਆਂ ਕੀਤੀਆਂ ਸਨ, ਅੱਜ ਰਾਤ ਦੇ ਲਈ ਕੀ ਕੀ ਕੁਝ ਸੋਚ ਲਿਆ ਸੀ ਤੇ ਉਹ ਘਰ ਹੀ ਨਹੀਂ ਆਉਣਗੇ। ਮੈਂ ਇਹੀ ਸੋਚ ਰਹੀ ਸੀ ਜਦੋਂ ਫਿਰ ਤੋਂ ਦਰਵਾਜ਼ੇ ਤੇ ਦਸਤਕ ਹੋਈ। ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਮੇਰਾ ਸਹੁਰਾ ਖੜਾ ਸੀ। ਉਹਨਾਂ ਦੀ ਨਜ਼ਰ ਜਦੋਂ ਮੇਰੇ ਹੁਲੀਏ ਤੇ ਗਈ ਤਾਂ ਉਹ ਅਜੀਬ ਅੰਦਾਜ਼ ਵਿੱਚ ਮੈਨੂੰ ਦੇਖਣ ਲੱਗੇ ਤੇ ਕਹਿਣ ਲੱਗੇ ਕਿ ਅੱਜ ਤੂੰ ਬਹੁਤ ਸੋਹਣੀ ਲੱਗ ਰਹੀ ਹੈ। ਉਹਨਾਂ ਦੀ ਤਾਰੀਫ ਸੁਣ ਕੇ ਮੈਂ ਸ਼ਰਮਾ ਗਈ। ਉਸੇ ਸਮੇਂ ਉਹ ਕਹਿਣ ਲੱਗੇ ਕਿ ਹੁਣ ਜਲਦੀ ਨਾਲ ਕਮਰੇ ਵਿੱਚ ਆ ਜਾ, ਮੈਂ ਤੇਰਾ ਇੰਤਜ਼ਾਰ ਕਰ ਰਿਹਾ ਹਾਂ। ਮੈਂ ਉਹਨਾਂ ਦੇ ਕਮਰੇ ਵਿੱਚ ਆ ਗਈ ਤੇ ਫਿਰ ਤੋਂ ਅਸੀਂ ਤਿੰਨੇ ਉਹ ਸਭ ਕਰਨ ਲੱਗੇ। ਹੁਣ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਰੋਜ਼ ਹੀ ਇਹ ਕੰਮ ਕਰਾਂ।
ਅਗਲੇ ਦਿਨ ਮੇਰਾ ਪਤੀ ਵੀ ਘਰ ਵਾਪਸ ਆ ਗਿਆ ਸੀ। ਉਹ ਮੈਨੂੰ ਆਪਣੀਆਂ ਬੇਤਾਬੀਆਂ ਤੇ ਆਪਣੀ ਮੁਹੱਬਤ ਦੀਆਂ ਕਹਾਣੀਆਂ ਸੁਣਾਉਣ ਲੱਗੇ ਕਿ ਉਹ ਮੇਰੇ ਬਗੈਰ ਕਿੰਨੇ ਬੇਚੈਨ ਸੀ ਤੇ ਮੈਨੂੰ ਕਿੰਨਾ ਯਾਦ ਕਰ ਰਹੇ ਸੀ। ਉਹਨਾਂ ਦੀ ਗੱਲ ਸੁਣ ਕੇ ਮੈਂ ਵੀ ਬਹੁਤ ਖੁਸ਼ ਹੋ ਗਈ ਸੀ ਕਿ ਆਖਰ ਉਹਨਾਂ ਨੂੰ ਮੇਰਾ ਅਹਿਸਾਸ ਹੋ ਗਿਆ ਤੇ ਮੇਰੀ ਕਮੀ ਮਹਿਸੂਸ ਹੋਣ ਲੱਗੀ ਸੀ। ਮੈਂ ਉਹਨਾਂ ਦੀਆਂ ਬਾਹਾਂ ਤੇ ਸਿਰ ਰੱਖ ਦਿੱਤਾ ਤੇ ਫਿਰ ਸ਼ਾਂਤ ਨੀਂਦ ਸੋ ਗਈ ਸੀ। ਹੁਣ ਮੈਂ ਰੋਜ਼ ਆਪਣੇ ਪਤੀ ਦੇ ਸੌਣ ਤੋਂ ਬਾਅਦ ਸੱਸ ਸਹੁਰੇ ਦੇ ਕਮਰੇ ਵਿੱਚ ਚਲੀ ਜਾਂਦੀ ਸੀ ਤੇ ਫਿਰ ਅੱਧੀ ਰਾਤ ਤੱਕ ਅਸੀਂ ਉਸ ਕੰਮ ਨੂੰ ਕਰਦੇ ਰਹਿੰਦੇ ਸੀ। ਇੱਕ ਰਾਤ ਜਦੋਂ ਮੈਂ ਸਹੁਰੇ ਦੇ ਕਮਰੇ ਵਿੱਚੋਂ ਆਪਣੇ ਕਮਰੇ ਵਿੱਚ ਵਾਪਸ ਆਈ ਤੇ ਮੇਰਾ ਪਤੀ ਬਹੁਤ ਗੁੱਸੇ ਵਿੱਚ ਸੀ। ਮੈਨੂੰ ਕਹਿਣ ਲੱਗੇ ਕਿ ਮੈਂ ਤੈਨੂੰ ਮਨਾ ਕੀਤਾ ਸੀ ਤੂੰ ਰਾਤ ਨੂੰ ਕਮਰੇ ਤੋਂ ਬਾਹਰ ਨਾ ਜਾਇਆ ਕਰ, ਪਰ ਤੂੰ ਮੇਰੀ ਗੱਲ ਨਹੀਂ ਮੰਨੀ। ਕਿੱਥੇ ਗਈ ਸੀ ਤੂੰ? ਮੈਂ ਉਹਨਾਂ ਦੇ ਕੋਲ ਬੈਠਦੇ ਹੋਏ ਕਿਹਾ ਕਿ ਮੈਂ ਤੁਹਾਡੀ ਮਾਂ ਦੇ ਕਮਰੇ ਵਿੱਚ ਸੀ। ਇਹ ਸੁਣ ਕੇ ਉਹ ਹੈਰਾਨ ਰਹਿ ਗਏ ਕਿ ਤੂੰ ਇਸ ਸਮੇਂ ਮੇਰੀ ਮੰਮੀ ਦੇ ਕਮਰੇ ਵਿੱਚ ਕੀ ਕਰ ਰਹੀ ਸੀ? ਉਹ ਸ਼ੱਕ ਦੀਆਂ ਨਜ਼ਰਾਂ ਨਾਲ ਮੈਨੂੰ ਦੇਖਣ ਲੱਗੇ। ਮੈਂ ਕਹਿਣ ਲੱਗੀ ਕਿ ਉਹਨਾਂ ਦੇ ਨਾਲ ਮੈਨੂੰ ਕੰਮ ਸੀ, ਇਸ ਲਈ ਗਈ ਸੀ। ਉਹ ਚੁੱਪ ਰਹਿ ਗਏ। ਫਿਰ ਉਸ ਦੇ ਬਾਅਦ ਕੋਈ ਗੱਲ ਨਹੀਂ ਕੀਤੀ ਸੀ। ਹੁਣ ਜਦੋਂ ਮੈਂ ਹਰ ਦੂਜੇ ਤੀਜੇ ਦਿਨ ਸਕੂਨ ਹਾਸਲ ਕਰਨ ਲਈ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਜਾਣ ਲੱਗੀ ਤਾਂ ਮੇਰੇ ਪਤੀ ਮੈਨੂੰ ਇਹ ਗੱਲ ਪੁੱਛਣ ਲੱਗੇ ਕਿ ਕਿਹੜਾ ਕੰਮ ਕਰਨ ਜਾਂਦੀ ਹੈ ਤੂੰ ਮੰਮੀ ਦੇ ਕੋਲ? ਮੈਂ ਕੁਝ ਨਹੀਂ ਕਿਹਾ ਤੇ ਉੱਥੋਂ ਜਾਣ ਲੱਗੀ ਤਾਂ ਕੁਮਾਰ ਨੇ ਮੈਨੂੰ ਖਿੱਚ ਕੇ ਬੈੱਡ ਤੇ ਧੱਕਾ ਦਿੱਤਾ ਤੇ ਗੁੱਸੇ ਨਾਲ ਬੋਲਣ ਲੱਗੇ। ਕੁਮਾਰ ਨੂੰ ਇੰਨੇ ਗੁੱਸੇ ਵਿੱਚ ਦੇਖ ਕੇ ਮੈਂ ਡਰ ਗਈ ਤੇ ਡਰ ਦੇ ਮਾਰੇ ਮੈਂ ਦੱਸਣ ਹੀ ਜਾ ਰਹੀ ਸੀ ਕਿ ਉਸੇ ਸਮੇਂ ਦਰਵਾਜ਼ੇ ਤੇ ਦਸਤਕ ਹੋਈ ਤਾਂ ਮੇਰੇ ਪਤੀ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਸਹੁਰਾ ਖੜਾ ਸੀ। ਸਹੁਰੇ ਨੂੰ ਕੁਮਾਰ ਨਾਲ ਕੰਮ ਸੀ, ਇਸ ਲਈ ਕੁਮਾਰ ਸਹੁਰੇ ਦੇ ਨਾਲ ਚਲਾ ਗਿਆ ਤਾਂ ਮੈਂ ਠੰਡੀ ਸਾਹ ਭਰੀ। ਜਦੋਂ ਇੱਕ ਰਾਤ ਮੈਂ ਸਹੁਰੇ ਦੇ ਕਮਰੇ ਵਿੱਚ ਗਈ ਤਾਂ ਸ਼ਾਇਦ ਕੁਮਾਰ ਸੋਇਆ ਨਹੀਂ ਸੀ। ਉਹ ਮੈਨੂੰ ਲੱਭਦੇ ਹੋਏ ਸੱਸ ਸਹੁਰੇ ਦੇ ਕਮਰੇ ਦੇ ਵਿੱਚ ਆ ਗਏ ਤੇ ਇਹ ਸਭ ਕਰਦੇ ਦੇਖ ਕੇ ਬਹੁਤ ਹੈਰਾਨ ਹੋ ਗਏ। ਜਦੋਂ ਸਾਨੂੰ ਇੱਕ ਪੈਰ ਤੇ ਖੜੇ ਹੋ ਕੇ ਪੂਜਾ ਕਰਦੇ ਹੋਏ ਦੇਖਿਆ ਤਾਂ ਉਹਨਾਂ ਦੀ ਚੀਕ ਨਿਕਲ ਗਈ ਤੇ ਕਹਿਣ ਲੱਗੀ ਕਿ ਤੁਸੀਂ ਲੋਕ ਇਹ ਕੀ ਕਰ ਰਹੇ ਹੋ? ਉਸ ਸਮੇਂ ਮੇਰੀ ਸੱਸ ਨੇ ਆਪਣਾ ਦੂਜਾ ਪੈਰ ਜ਼ਮੀਨ ਤੇ ਰੱਖ ਦਿੱਤਾ ਤੇ ਸੋਫੇ ਤੇ ਬੈਠਦੇ ਹੋਏ ਬੋਲੀ, ਬਹੁਤ ਦਿਨਾਂ ਤੋਂ ਤੇਰੇ ਪਾਪਾ ਇਹ ਪੂਜਾ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਇੱਕ ਪੈਰ ਤੇ ਖੜੇ ਰਹਿ ਕੇ ਪੂਜਾ ਕਰਨ ਨਾਲ ਰੱਬ ਬਹੁਤ ਖੁਸ਼ ਹੁੰਦਾ ਹੈ ਤੇ ਇਨਸਾਨ ਨੂੰ ਉਹ ਸਭ ਕੁਝ ਮਿਲ ਜਾਂਦਾ ਹੈ ਜੋ ਉਹ ਚਾਹੁੰਦਾ ਹੈ। ਮੈਂ ਤਾਂ ਜਲਦੀ ਥੱਕ ਜਾਂਦੀ ਹਾਂ, ਪਰ ਤੇਰੀ ਪਤਨੀ ਤੇ ਤੇਰੇ ਪਾਪਾ ਤਾਂ ਕਿੰਨੀ ਦੇਰ ਤੱਕ ਇਸ ਕੰਮ ਨੂੰ ਕਰਦੇ ਰਹਿੰਦੇ ਹਨ। ਪਤਾ ਨਹੀਂ ਇਹ ਦੋਵੇਂ ਕਿਉਂ ਨਹੀਂ ਥੱਕਦੇ। ਇਹ ਦੇਖ ਕੇ ਮੇਰੇ ਪਤੀ ਨੇ ਮੈਨੂੰ ਹੱਸਦੀ ਹੋਈ ਨਜ਼ਰਾਂ ਨਾਲ ਦੇਖਿਆ ਤੇ ਕਹਿਣ ਲੱਗੇ ਕਿ ਹਾਂ, ਮੇਰੀ ਪਤਨੀ ਬਹੁਤ ਚੰਗੀ ਹੈ ਅਤੇ ਇਹ ਕਦੇ ਵੀ ਕਿਸੇ ਖਾਸ ਕੰਮ ਨੂੰ ਕਰਦੇ ਹੋਏ ਨਹੀਂ ਥੱਕਦੀ। ਇਹ ਗੱਲ ਉਹਨਾਂ ਨੇ ਖੁਸ਼ ਅੰਦਾਜ਼ ਵਿੱਚ ਕਹੀ ਸੀ। ਇਹ ਸੁਣ ਕੇ ਮੈਂ ਸ਼ਰਮਾ ਗਈ ਤੇ ਫਿਰ ਉਸ ਦੇ ਬਾਅਦ ਮੇਰੇ ਪਤੀ ਵੀ ਸਾਡੇ ਨਾਲ ਇਸ ਕੰਮ ਵਿੱਚ ਸ਼ਾਮਿਲ ਹੋ ਗਏ ਸੀ। ਅਸੀਂ ਚਾਰੇ ਮਿਲ ਕੇ ਰੋਜ਼ ਇਸ ਤਰ੍ਹਾਂ ਹੀ ਇੱਕ ਪੈਰ ਤੇ ਖੜੇ ਹੋ ਕੇ ਪੂਜਾ ਕਰਦੇ ਹਾਂ।